ਸਤਿ ਸ਼੍ਰੀ ਅਕਾਲ ਦੋਸਤੋ, ਇਸ ਮੌਕੇ ਅਸੀਂ ਖੜੇ ਹਾਂ ਪਿੰਡ ਕੋਟ ਦੁੰਨਾ ਦੀ ਮੰਡੀ ਦੇ ਵਿੱਚ, ਉਹ ਮੰਡੀ ਜਿੱਥੇ ਕਿ ਵੱਡਾ ਇਕੱਠ ਹੋਣ ਜਾ ਰਿਹਾ ਹੈ। ਜਿਵੇਂ ਕਿ ਤੁਹਾਨੂੰ ਪਤਾ ਹੈ, ਲੰਘੇ ਦਿਨੀ ਭਾਨਾ ਸਿੱਧੂ, ਜਿਸ ਨਾਲ ਕਿ ਵੀਹ ਤਰੀਕ ਨੂੰ ਪਹਿਲਾਂ ਇੱਕ ਪਰਚਾ ਕਿਸੇ ਮਹਿਲਾ ਏਜੰਟ ਦੀ ਸ਼ਿਕਾਇਤ ਤੇ ਦਰਜ ਕੀਤਾ ਜਾਂਦਾ ਹੈ। ਹਾਲਾਂਕਿ ਉਸ ਮਹਿਲਾ ਕੋਲ ਲਾਇਸੈਂਸ ਵੀ ਨਹੀਂ ਹੈ, ਉਹ ਵੱਖਰੀਆਂ ਗੱਲਾਂ ਨੇ, ਪਰ ਉਸ ਤੋਂ ਬਾਅਦ ਹੀ ਜਿਵੇਂ ਹੀ ਉਸ ਕੇਸ ਦੇ ਵਿੱਚ ਭਾਨਾ ਸਿੱਧੂ ਦੀ ਜ਼ਮਾਨਤ ਹੁੰਦੀ ਹੈ, ਉਹਨਾਂ ਤੇ ਇੱਕ ਹੋਰ ਪਰਚਾ ਦਰਜ ਕਰ ਲਿੱਤਾ ਜਾਂਦਾ ਹੈ ਪਟਿਆਲਾ ਪੁਲਿਸ ਵੱਲੋਂ ਇੱਕ ਚੈਨੀ ਖੋਹਣ ਦਾ, ਜਿਸ ਦੇ ਤਹਿਤ ਉਹਨਾਂ ਦਾ ਤਿੰਨ ਦਿਨ ਦਾ ਪੁਲਿਸ ਰਿਮਾਂਡ ਲਿਆ ਜਾਂਦਾ ਹੈ। ਅਤੇ ਇਸੇ ਵਿੱਚ ਖਬਰ ਆਉਂਦੀ ਹੈ ਕਿ ਅਬੋਹਰ ਵਿਖੇ ਵੀ ਇੱਕ ਪਰਚਾ ਦਰਜ ਕੀਤਾ ਗਿਆ ਤੇ ਉਸ ਤੋਂ ਇਲਾਵਾ ਹੋਰ ਵੀ ਪਰਚੇ ਦਰਜ ਕਰਨ ਦੀ ਤਿਆਰੀ ਦੱਸਿਆ ਜਾ ਰਿਹਾ ਭਾਨਾ ਸਿੱਧੂ ਤੇ ਕੀਤੀ ਜਾ ਰਹੀ ਹੈ, ਜਿਸ ਦੇ ਰੋਸ ਵਜੋਂ ਕਿਸਾਨ ਜਥੇਬੰਦੀਆਂ ਵੱਲੋਂ ਅਤੇ ਨੌਜਵਾਨਾਂ ਵੱਲੋਂ ਇੱਕ ਵੱਡਾ ਇਕੱਠ ਕੋਟ ਦੁੰਨਾ ਵਿਖੇ ਰੱਖਿਆ ਗਿਆ। ਸੋ ਉੱਥੇ ਪਹੁੰਚਿਆ ਤੇ ਗੱਲਬਾਤ ਵੀ ਕਰਾਵਾਂਗੇ। ਬਣੇ ਰਹਿਣਾ Unlimited Gyan ਦੇ ਨਾਲ, ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰ ਦਿਓ।
ਅਰਸਾ ਪੱਕਾ ਊਂ ਡਾਕਟਰ ਕਹਿੰਦੇ ਨੇਗੇ।
ਤੇ ਪਹਿਲਾਂ ਇੱਥੇ ਦੱਸ ਦੇਣਾ ਚਾਹੁੰਦੇ ਹਾਂ, ਸ਼ਾਇਦ ਤੁਸੀਂ ਇਹ ਨੌਜਵਾਨ ਨੂੰ ਪਹਿਲਾਂ ਵੀ ਦੇਖਿਆ ਹੋਵੇਗਾ। ਇਹ ਉਹ ਨੌਜਵਾਨ ਹੈ ਭਾਨਾ ਸਿੱਧੂ ਨੇ ਜਿਸ ਦਾ ਨਸ਼ਾ ਛੁਡਵਾਇਆ ਸੀ, ਜਿਹਦੀ ਜ਼ਿੰਦਗੀ ਬਦਲੀ ਹੈ। ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਕਿਵੇਂ ਦੇਖਦੇ ਹੋ ਸਾਰੀ ਜੋ ਕਾਰਵਾਈ ਹੋਈ ਹੈ?
ਜੋ ਕਾਰਵਾਈ ਹੋਈ ਆ, ਜੋ ਝੂਠੇ ਪਰਚੇ ਪਾ ਰਹੇ ਨੇ, ਠੀਕ ਆ, ਇਹ ਤਾਂ ਹੁਣ ਨਜਾਇਜ਼ ਹੋ ਰਿਹਾ। ਅਤੇ ਜਿਹੜੇ ਨਾਲ ਦੇ ਹੁਣ ਉਹਦੇ ਹੱਕ 'ਚ ਖੜ੍ਹਨਗੇ, ਚੱਕਣਗੇ, ਉਹਨਾਂ ਨੂੰ ਵੀ ਸਾਰਿਆਂ 'ਤੇ ਕਾਰਵਾਈ ਪਾਉਣਗੇ। ਊਂ ਜਿਵੇਂ ਚੈਨੀ ਚੋਰ ਇਹਦਾ ਬਾਈ ਜਮਾਂ ਨਜਾਇਜ਼ ਆ, ਠੀਕ ਆ। ਅਤੇ ਹੁਣ ਆਪਾਂ ਨੂੰ ਨਸ਼ਾ ਛੁਡਾਇਆ, ਆਪਾਂ ਕਹੇ ਤਾਂ ਚੱਲ ਆਪਾਂ ਵਧੀਆ ਬੰਦਾ, ਆਪਾਂ ਘਰੇ ਉਹਦੇ ਰਹਿੰਦੇ ਹਾਂ, ਉਹਦੇ ਕੋਲ ਹੀ ਬਹਿੰਦੇ ਹਾਂ, ਸਾਰਾ ਕੁਛ ਰੋਟੀ ਪਾਣੀ ਖਾਂਦੇ ਹਾਂ ਉਹ ਘਰੇ। ਅਤੇ ਉਹ ਬਾਈ ਚੈਨੀਆਂ ਕੀ ਕੀ ਦਸ ਹਜ਼ਾਰ ਰੁਪਈਆ ਬਾਈ ਉਹਦਾ ਊਂ ਦਾਨ ਕਰ ਦਿੰਦਾ ਬਾਈ, ਹੈਲਪ ਕਰ ਦਿੰਦਾ ਗਰੀਬ ਬੰਦੇ ਦੀ। ਆਪਾਂ ਤਾਂ ਨਜਾਇਜ਼ ਪਾਈ ਜਾਂਦੇ ਨੇ ਬਾਈ ਪਰਚੇ, ਠੀਕ ਆ। ਅਤੇ ਆਪਾਂ ਤਾਂ ਇਹੀ ਕਹਿਣੇ ਆ ਜੀ, ਕੋਈ ਹੋਰ ਅਸੀਂ ਜ਼ਮਾਨਤ ਨਹੀਂ ਕਰਾਵਾਂਗੇ, ਜਿਵੇਂ ਲੈ ਕੇ ਗਏ ਨੇ ਉਵੇਂ ਛੁਡਾ ਕੇ ਲਿਆਵਾਂਗੇ।
ਤੇ ਪਰਚੇ ਰੱਦ ਕਰਵਾਵਾਂਗੇ ਜਾਣੀ।
ਹਾਂ, ਪਰਚੇ ਰੱਦ ਕਰਾਵਾਂਗੇ।
ਸੋ ਇੱਕ ਸਭ ਤੋਂ ਪਹਿਲਾਂ ਤਾਂ ਭਾਨਾ ਜੀ ਨਾਲ ਗੱਲਬਾਤ ਕਰਦੇ ਹਾਂ। ਭਾਨਾ ਜੀ, ਕਿਵੇਂ ਫੈਸਲਾ ਦਾ ਕਿਵੇਂ ਦੇਖਦੇ ਹੋ ਸਾਰੀ ਕਾਰਵਾਈ ਨੂੰ ਜੋ ਵੀ ਹੋਈ ਆ?
ਕਾਰਵਾਈ ਤਾਂ ਜੀ ਸਾਰਿਆਂ ਨੂੰ ਪਤਾ ਵੀ ਧੱਕਾ ਹੋ ਰਿਹਾ, ਨਜਾਇਜ਼ ਆ, ਹਨਾ, ਵੀ ਜਿਹੜੇ ਝੂਠੇ ਪਰਚੇ ਦਿੱਤੇ ਜਾ ਰਹੇ, ਚੈਨ ਚੋਰ ਦਾ ਪਰਚਾ ਜਾਂ ਹੋਰ, ਉਹ ਸਰਾਸਰ ਗਲਤ ਆ ਜਿਹਦੀ ਸਖਤ ਨਿੰਦਾ ਕਰਦੇ ਆ ਜੀ ਇਹ ਚੀਜ਼ ਦੀ।
ਕੀ ਤੁਹਾਨੂੰ ਲੱਗਦਾ ਹੈ ਕਿ ਜੋ ਸਰਕਾਰ ਜਾਂ ਪ੍ਰਸ਼ਾਸਨ ਦੁਆਰਾ ਇਹ ਕੁਝ ਕੀਤਾ ਜਾ ਰਿਹਾ ਹੈ, ਕਦੇ ਦਸ ਹਜ਼ਾਰ ਦੀ ਫਰੌਤੀ ਜਾਂ ਕਮਿਸ਼ਨ ਮੰਗਣ ਦਾ ਪਰਚਾ, ਕਦੇ ਚੈਨ ਖੋਹਣ ਦਾ ਪਰਚਾ, ਕੀ ਲੋਕ ਇੰਨੇ ਜ਼ਿਆਦਾ ਬੇਵਕੂਫ ਲੱਗਦੇ ਨੇ ਸਰਕਾਰ ਨੂੰ ਵੀ ਉਹਨਾਂ ਨੂੰ ਨਹੀਂ ਸਮਝ ਆਉਂਦੀ ਇਹ?
ਨਹੀਂ ਨਹੀਂ ਜੀ, ਲੋਕਾਂ ਨੂੰ ਸਭ ਪਤਾ ਹੈ, ਹਰ ਇੱਕ ਬੱਚੇ ਬੱਚੇ ਨੂੰ ਪਤਾ ਵੀ ਇਹ ਝੂਠੇ ਆ, ਇਹ 'ਚ ਕੋਈ ਸੱਚਾਈ ਨਹੀਂ।
ਕਿਉਂਕਿ ਜੇ ਦਸ ਹਜ਼ਾਰ ਦੀ ਵੀ ਗੱਲ ਕਰੀਏ, ਵੀ ਕਿਹਾ ਜਾਂਦਾ ਦਸ ਹਜ਼ਾਰ ਦੀ ਤਾਂ ਚਾਹ ਲੱਗ ਜਾਂਦੀ ਹੈ ਬੁੱਧਵਾਰ ਨੂੰ ਭਾਨਾ ਸਿੱਧੂ ਦੇ ਘਰ।
ਲੱਗਦੀ ਹੈ ਜੀ, ਕੋਈ ਸ਼ੱਕ ਨਹੀਂ, ਕੋਈ ਸ਼ੱਕ ਨਹੀਂ, ਲੱਗਦੀ ਹੈ ਜੀ, ਇੰਨੀ ਦੁਨੀਆ ਆਉਂਦੀ ਹੈ, ਪਰ ਇਹ ਧੱਕਾ ਹੋ ਰਿਹਾ ਜੀ। ਜੀ
ਕੀ ਅਪੀਲ ਕਰਨੀ ਚਾਹੋਗੇ ਤੇ ਕੀ ਲੱਗ ਰਿਹਾ ਤੁਹਾਨੂੰ ਇਸ ਮਾਮਲੇ ਦੇ ਵਿੱਚ?
ਅਪੀਲ ਤਾਂ ਇਹ ਹੈ ਜੀ ਵੀ ਕੱਲ੍ਹ ਨੂੰ ਪਹੁੰਚੋ ਸਾਰੇ ਜਾਣੇ, ਉਨੱਤੀ ਤਰੀਕ ਨੂੰ ਜਿਹੜੀ ਕਾਲ ਦਿੱਤੀ ਗਈ ਆ ਜਥੇਬੰਦੀਆਂ ਵੱਲੋਂ, ਅਤੇ ਕੋਟ ਦੁੰਨੇ ਦੇ ਵਿੱਚ ਦਸ ਸਾਢੇ ਦਸ ਵਜੇ ਨੂੰ ਪਹੁੰਚੋ। ਬਹੁਤ ਭਾਰੀ ਇਕੱਠ ਹੋ ਰਿਹਾ ਜੀ। ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਤੁਹਾਡੇ ਚੈਨਲ ਰਾਹੀਂ ਵੀ ਵੀ ਕੱਲ੍ਹ ਨੂੰ ਆਓ ਜ਼ਰੂਰ
ਕੀ ਲੱਗਦਾ ਜੇਕਰ ਅੱਜ ਵੀ ਪੰਜਾਬੀ ਇਕੱਠੇ ਨਹੀਂ ਹੁੰਦੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਦੇਖਿਆ ਗਿਆ ਜਿਹੜਾ ਵੀ ਬੰਦਾ ਬੋਲਦਾ ਪੰਜਾਬ ਦੇ ਲਈ ਉਹਨੂੰ ਜਾਂ ਤਾਂ ਜੇਲ੍ਹਾਂ ਨੇ ਜਾਂ ਉਹਦਾ ਕਤਲ ਹੈ, ਕੀ ਜੇ ਹਾਲੇ ਵੀ ਪੰਜਾਬੀ ਨਾ ਸਮਝੇ ਉਹਦੇ ਲਈ ਕੀ ਆਉਣੇ ਵਾਲੇ ਸਮੇਂ 'ਚ ਕਿਵੇਂ ਦੇਖਦੇ ਹੋ ਪੰਜਾਬ ਨੂੰ?
ਜੀ। ਨਹੀਂ ਜੀ, ਹੁਣ ਤਾਂ ਸਮਝਣਾ ਚਾਹੀਦਾ ਜੀ, ਹੁਣ ਤਾਂ ਜੱਗ ਜ਼ਹਿਰ ਹੈ, ਜਿਹੜਾ ਧੱਕਾ ਹੋ ਰਿਹਾ ਨਜਾਇਜ਼ ਹੋ ਰਿਹਾ। ਔਰ ਉਹ ਕੋਈ ਮਾੜਾ ਤਾਂ ਕਰ ਨਹੀਂ ਰਿਹਾ ਸੀ, ਕੀ ਮਾੜਾ ਕਰ ਰਿਹਾ ਸੀ? ਲੋਕਾਂ ਦੇ ਪੈਸੇ ਹੀ ਵਾਪਸ ਕਰਾ ਰਿਹਾ ਸੀ ਅਤੇ ਕਿਸੇ ਦਾ ਇੱਕ ਰੁਪਈਏ ਦਾ ਵੀ ਦੇਣਦਾਰ ਨਹੀਂ ਹੈ ਉਹ।
ਹਾਂਜੀ।
ਅਸੀਂ ਖੜ੍ਹੇ ਹਾਂ ਸਾਰੇ ਜਾਣੇ, ਅਸੀਂ ਸੱਤ ਸਾਲ ਤੋਂ ਇਕੱਠੇ ਕੰਮ ਕਰਦੇ ਹਾਂ, ਇੱਕ ਰੁਪਈਏ ਦਾ ਵੀ ਕੋਈ ਦੇਣਦਾਰ ਕਹਿ ਦੇ ਕਿਸੇ ਨਾਲ ਕੋਈ ਠੱਗੀ ਧੋਖਾ ਕੋਈ ਵੀ ਇੱਕ ਵੀ ਬੰਦਾ ਲਿਆ ਕੇ ਖੜ੍ਹਾ ਕਰ ਦਿਓ ਜੀ, ਜੋ ਸਾਨੂੰ ਸਜ਼ਾ ਲਾਉਂਗੇ ਅਸੀਂ ਉਹ ਮਨਜ਼ੂਰ ਕਰਾਂਗੇ। ਇਕੱਲਾ ਇਹ ਏਜੰਟਾਂ ਰਾਹੀਂ ਤਾਂ ਛੱਡੋ, ਕਿਤੇ ਉਦੋਂ ਪਹਿਲਾਂ ਵੀ ਕਿਤੇ ਉਹਨੇ ਜ਼ਿੰਦਗੀ 'ਚ ਇਹੋ ਜਿਹੀ ਗੱਲ ਕੀਤੀ ਹੋਵੇ। ਉਹ ਬੰਦਾ ਪਾਠ ਕਰਦਾ ਸੁਬਾਹ ਉੱਠ ਕੇ ਜੀ, ਅਤੇ ਉਹ ਪੰਜਾਬ ਦਾ ਫਿਕਰ ਕਰਦਾ, ਲੋਕਾਂ ਦਾ, ਸਾਡੀ ਨੌਜਵਾਨੀ ਦਾ ਫਿਕਰ ਕਰਦਾ, ਅਤੇ ਹਮੇਸ਼ਾ ਹੀ ਉਹ ਮੁੜ ਕੇ ਇਹ ਹੁੰਦਾ ਵੀ ਜਿਵੇਂ ਸਿੱਧੂ ਮੂਸੇ ਵਾਲੇ ਨਾਲ ਹੋਇਆ, ਉਦੋਂ ਬਾਅਦ 'ਚ ਅਸੀਂ ਸਾਰੇ ਪਛਤਾਉਂਦੇ ਹਾਂ, ਹੈ ਨਾ। ਅਤੇ ਸਾਨੂੰ ਤਾਂ ਇਹੀ ਡਰ ਹੈ ਵੀ ਕਿਤੇ ਕੋਈ ਹੋਰ ਨਾ ਕੋਈ ਖੁਦਾ ਦਾ ਖਾਸਤਾ ਕੋਈ ਇੱਦਾਂ ਦਾ ਵਾਪਰ ਜੇ ਵੀ ਮੁੜ ਕੇ ਪਛਤਾਉਂਦੇ ਰਹੀਏ। ਹੁਣ ਸਾਨੂੰ ਸਾਥ ਦੇਣ ਦਾ ਸਾਡਾ ਸਾਰਿਆਂ ਦਾ ਫਰਜ਼ ਹੈ ਜੀ।
ਤੇ ਅੱਜ ਇੱਕ ਡਾਕਟਰ ਵੀ ਸੀ ਜੋ ਗਲਤ ਬੋਲਦਾ ਸੀ, ਉਹ 'ਤੇ ਵੀ ਵੱਡੀ ਕਾਰਵਾਈ ਹੋਈ ਹੈ, ਅੱਜ ਪੁਲਿਸ ਵੱਲੋਂ ਫੜਿਆ ਗਿਆ, ਕਿਉਂਕਿ ਭਾਨੇ ਵੀਰ ਬਾਰੇ ਵੀ ਕਾਫੀ ਗਲਤ ਬੋਲਿਆ, ਇੱਕ ਨਫ਼ਰਤ ਫੈਲਾ ਰਿਹਾ ਸੀ ਸਮਾਜ ਦੇ ਵਿੱਚ, ਉਹਦੇ ਬਾਰੇ ਵੀ ਕੁਝ?
ਹਾਂਜੀ, ਬਿਲਕੁਲ ਜੀ, ਬਿਲਕੁਲ। ਨਹੀਂ ਜੀ, ਬਿਲਕੁਲ ਗਲਤ ਗੱਲ ਹੈ। ਸਾਡੇ ਪਿੰਡਾਂ ਦੇ ਵਿੱਚ ਤੁਸੀਂ ਆਮ ਆਪਾਂ ਜਾ ਕੇ ਦੇਖ ਲਓ, ਕਦੇ ਵੀ ਸਾਡੇ ਲੋਕਾਂ 'ਚ ਹੈ ਹੀ ਨਹੀਂ ਇਹੋ ਜਿਹੀਆਂ ਗੱਲਾਂ ਬਾਤਾਂ, ਸਾਰੇ ਕੋਈ ਵੀ ਨਹੀਂ, ਸਾਰੇ ਮਿਲ ਮਿਲ ਕੇ ਬਹਿੰਦੇ ਆ ਅਤੇ ਉਹ ਜਾਣ ਬੁੱਝ ਕੇ ਇੱਦਾਂ ਦੀਆਂ ਗੱਲਾਂ ਕਰਕੇ ਮਤਲਬ ਜਾਤੀਵਾਦ ਹੈ ਜਿਹੜਾ ਉਹ ਫੈਲਾ ਰਿਹਾ ਜੀ। ਇਹ ਗਲਤ ਗੱਲ ਹੈ, ਨਹੀਂ ਉਹਨੂੰ ਇੱਦਾਂ ਕਰਨਾ ਚਾਹੀਦਾ ਜੀ। ਅੱਜ ਉਹ 'ਤੇ ਵੀ ਸੁਣਿਆ ਪਰਚਾ ਹੋ ਗਿਆ ਅਤੇ ਉਹਨੂੰ ਅੰਦਰ ਕਰਿਆ ਜੀ।
ਹਾਂਜੀ। ਉਧ ਭਾਨਾ ਵੀਰ ਦਾ ਵੀ ਇਹੀ ਕਹਿਣਾ ਵੀ ਬਾਅਦ 'ਚ ਭੋਗਾਂ 'ਤੇ ਇਕੱਠੇ ਹੋਣ ਨਾਲੋਂ ਵਧੀਆ ਅੱਜ ਸਮਾਂ ਸੰਭਾਲ ਲਓਗੇ ਤਾਂ ਕੱਲ੍ਹ ਨੂੰ ਅੱਗ ਤੁਹਾਡੇ ਘਰ ਦੇ ਵਿੱਚ ਨਹੀਂ ਪਹੁੰਚੂਗੀ। ਹੋਰ ਵੀ ਨੌਜਵਾਨ ਖੜ੍ਹੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ।
ਇਹ।
ਕੀ ਕਹਿਣਾ ਚਾਹੋਗੇ ਤੁਸੀਂ?
ਸਤਿ ਸ਼੍ਰੀ ਹਾਂਜੀ ਹਾਂਜੀ
ਉਸ ਦਿਨ ਵੀ ਲੁਧਿਆਣੇ ਸੀਗੇ, ਹਾਜ਼ਰ ਸੀ, ਤੇ ਉਸ ਤੋਂ ਬਾਅਦ ਉਸ ਦਿਨ ਲੱਗ ਰਿਹਾ ਸੀ ਕਿ ਚਲੋ ਇਹ 'ਚ ਜ਼ਮਾਨਤ ਹੋ ਗਈ ਹੈ ਨਾ, ਭਾਨਾ ਸਿੱਧੂ ਬਾਹਰ ਆ ਜਾਣਗੇ, ਪਰ ਫਿਰ ਕਾਰਵਾਈ ਹੋ ਗਈ।
ਹਾਂਜੀ ਹਾਂਜੀ
ਕਿਵੇਂ ਲੱਗਿਆ ਤੇ ਕਿਵੇਂ ਤੁਸੀਂ ਹੁਣ ਦੇਖਦੇ ਹੋ ਇਹ ਮਾਮਲੇ ਨੂੰ?
ਉਹ ਉੱਦਾਂ ਹੀ ਲੁਧਿਆਣੇ ਗਏ ਤੇ ਜੀ, ਜ਼ਮਾਨਤ ਅਸੀਂ ਆਪ ਕਰਾਉਣ ਗਏ ਸੀਗੇ।
ਹਾਂਜੀ।
ਜ਼ਮਾਨਤ ਉਹਨਾਂ ਦੀ ਹੋ ਗਈ ਤੀ ਬਾਰਾਂ ਕੁ ਵਜੇ ਦੇ ਤਕਰੀਬ, ਜੈਸਾ ਉੱਠ ਕੇ ਦੁਬਾਰੇ ਆ ਗਏ ਸੀਗੇ।
ਹਾਂਜੀ।
ਤੇ ਜਦੋਂ ਸਾਨੂੰ ਕਹਿੰਦੇ ਵੀ ਜੇਲ੍ਹ 'ਚ ਤੁਸੀਂ ਲੈ ਜਾਓ, ਜਦੋਂ ਅਸੀਂ ਉੱਥੇ ਆ- ਹਾਂ, ਸਾਨੂੰ ਕਿਹਾ ਗਿਆ ਸੀ ਜੀ, ਉੱਥੇ ਜ਼ਮਾਨਤ ਦਾ ਆਰਡਰ ਸਾਰਾ ਕੁਝ ਹੋ ਗਿਆ ਸੀਗਾ।
ਅੱਛਾ, ਉਸ ਦਿਨ ਤੁਹਾਨੂੰ ਕਹਿਤਾ ਸੀ ਵੀ ਅੱਜ ਹੀ ਲੈ ਜਾਓ ਜੀ।
ਤੇ ਉਸ ਤੋਂ ਬਾਅਦ ਜਦੋਂ ਅਸੀਂ ਮਲੇਰਕੋਟਲੇ ਜੇਲ੍ਹ 'ਚ ਆਏ, ਸਾਨੂੰ ਕਹਿੰਦੇ ਵੀ ਗਿਆਰਾਂ ਵਜੇ ਨੂੰ ਤਾਂ ਭਾਨੇ ਨੂੰ ਭਾਈ ਪਟਿਆਲੇ ਦੀ ਪੁਲਿਸ ਲੈ ਗਈ।
ਹੂੰ। ਅੱਛਾ ਜੀ।
ਤੇ ਅਸੀਂ ਉੱਥੇ ਵੀ ਮਾੜਾ ਮੋਟਾ ਨਾਅਰੇਬਾਜ਼ੀ ਕੀਤਾ, ਐਵੇਂ ਝੂਠ ਮਾਰੀਏ ਵੀ ਹੋ ਕੀ ਰਿਹਾ, ਵੀ ਇੱਕ ਪਾਸੇ ਨਿਬੜਦਾ ਦੂਜੇ ਪਾਸੇ ਫੇਰੇ ਫਰਲਾ ਮੂਹਰੇ ਰੱਖ ਲੈਂਦੇ ਨੇ।
ਹਾਂਜੀ।
ਦੂਜੀ ਗੱਲ ਰਹਿ ਗਈ ਉਹ ਡਾਕਟਰ ਵਾਲੀ, ਉਹ ਤੇ ਇੱਕ ਤਾਂ ਪਰਚਾ ਪਈ ਪਿਆ।
ਹਾਂਜੀ। ਕਈ ਪਰਚੇ ਪੈ ਗਏ ਜੀ।
ਇਨਸਾਫ ਅਸੀਂ ਵੀ ਕਰਾਵਾਂਗੇ, ਜੋ ਪੁਲਿਸ ਪ੍ਰਸ਼ਾਸਨ ਨੂੰ ਕਹਿ ਰਿਹਾ ਵੀ ਮੈਂ ਕੋਲੇ ਖੜ ਕੇ ਨੰਗਾ ਕਰਾ ਕੇ ਕਟਾਇਆ, ਪਰਚਾ ਅਸੀਂ ਵੀ ਪਵਾਵਾਂਗੇ ਨਾਲ।
ਇਹ ਵੀ ਦੇਖਣ ਨੂੰ ਮਿਲਿਆ ਜੀ, ਅੱਜ ਅਸੀਂ ਵੀ ਉੱਥੇ ਹੀ ਸੀਗੇ, ਸਾਰੀ ਕਵਰੇਜ ਕੀਤੀ ਹੈ ਕਿ ਉਹ ਸਿਰਫ ਸੋਸ਼ਲ ਮੀਡੀਆ ਤੇ ਫੇਸਬੁੱਕ ਦੀ ਬੜਕਾ ਮਾਰਨੇ ਵਾਲਾ ਸੀਗਾ, ਉੱਥੇ ਤਾਂ ਬਿਲਕੁਲ ਜਿਵੇਂ ਭਿੱਜੀ ਬਿੱਲੀ ਕਹਿੰਦੇ ਨੇ ਉਵੇਂ ਗੱਲਬਾਤ ਵੀ ਨਹੀਂ ਉਹਦੇ ਮੂੰਹ ਚੋਂ ਨਿਕਲਦੀ ਸੀ। ਕਹਿੰਦੇ ਬੀਪੀ ਦੀ ਵੀ ਕਈ ਵਾਰ ਦਵਾਈ ਦਵਾਈ ਗਈ ਹੈ, ਇਹ ਵੀ ਪਤਾ ਲੱਗਿਆ ਵੀ ਪਜਾਮੇ ਵੀ ਕਈ ਬਦਲਤੇ ਉੱਥੇ ਉਹਨੇ।
ਇਹ ਤਾਂ ਬਦਲਣੇ ਪੈਂਦੀ ਆ, ਬਗਾਨੇ ਪੁੱਤ ਨਾਲ ਮੱਥਾ ਲਾਉਣਾ ਕੋਈ ਖਾਲੇ ਦਾ ਵੜ ਤਾਂ ਹੈ ਨਹੀਂ। ਆਪਾਂ ਇੱਥੇ ਹੁਣ ਬੋਲ ਤਾਂ ਜਾਂਦੇ, ਜੇ ਬਰਾਬਰ ਦੂਜਾ ਪੁੱਤ ਬਰਾਬਰ ਖੜਦਾ ਉਦੋਂ ਪਤਾ ਲੱਗਦਾ ਵੀ ਕਿਹਦੇ ਡੋਲਾ ਜ਼ੋਰ ਹੁੰਦਾ। ਹਾਲੇ ਤਾਂ ਪਜਾਮੇ ਨਿਬੜੇ ਨੇ ਇਕੱਲੇ, ਹੋਰ ਤਾਂ ਕੁਝ ਨਹੀਂ ਨਿਬੜਿਆ। ਤਾਂ ਨਿਬੜਾ ਸਮਾਂ ਨੂੰ ਹੋਰ ਵੀ ਬਥੇਰਾ ਆਊਗਾ। ਇਹਨਾਂ ਲੋਕਾਂ ਨੂੰ ਝੂਠ ਥਪਾਣ, ਗਾਲ ਦੁੱਪੜ ਕੱਢਦਾ ਉਹ, ਕਿਸੇ ਪੰਥ ਦੇ ਖਿਲਾਫ ਬੋਲਦਾ, ਕਿਸੇ ਕਾਹੇ ਦੇ ਖਿਲਾਫ ਬੋਲਦਾ, ਇਹ ਇਹ ਕੋਈ ਚੰਗੀ ਗੱਲ ਤਾਂ ਹੈ ਨਹੀਂ। ਹੱਦਬੰਦੀ ਤਾਂ ਹੈ ਨਾ ਜੀ ਕੋਈ ਇਸ ਗੱਲ ਦੀ।
ਹਾਂਜੀ।
ਜੇ ਆਪਾਂ ਕਿਸੇ ਨੂੰ ਗਲਤ ਬੋਲਾਂਗੇ ਤਾਂ ਛਿੱਤਰ ਹੀ ਖਾਵਾਂਗੇ ਨਾ। ਇਹ ਗੱਲ ਹੈ ਜੀ।
ਤੇ ਇਹ ਵੀ ਪਤਾ ਲੱਗਿਆ ਕਿ ਇੱਕ ਹੋਰ ਪਰਚੇ ਦਾ ਵੀ ਸਾਹਮਣੇ ਆਇਆ ਵੀ ਅਬੋਹਰ ਵਿਖੇ, ਉਹਦਾ ਕੁਝ ਪਤਾ ਲੱਗਿਆ, ਜਾਣਕਾਰੀ ਮਿਲੀ ਹੈ?
ਉਹਦਾ ਹਾਲੇ ਕੋਈ ਪਤਾ ਨਹੀਂ ਲੱਗਾ ਜੀ। ਗੱਲ ਸਾਡੇ ਕੋਲ ਆਈ, ਅਮੋਹਰ ਦਾ ਪਰਚੇ ਵੀ ਹੋਰ ਦੀ ਸੰਭਾਵਨਾ ਹੈ। ਹੁਣ ਤਾਂ ਕੋਈ ਜੋ ਮਰਜ਼ੀ ਲਾਈ ਜਾਣ ਜੀ, ਕਿਤੇ ਤਾਂ ਇਹ ਦਸ ਹਜ਼ਾਰ ਦਾ ਲਾ ਦੇਣਗੇ, ਚੈਨੀ ਦਾ ਲਾ ਦੇਣ, ਕੱਲ੍ਹ ਨੂੰ ਸਾਈਕਲ ਚੱਕਣ ਦਾ ਲਾ ਦੇਣਗੇ।
ਨੌਜਵਾਨਾਂ ਨਾਲ ਗੱਲਬਾਤ ਕੀਤੀ ਅਸੀਂ, ਉਹਨਾਂ ਦਾ ਇਹੀ ਕਹਿਣਾ ਕਿ ਹੁਣ ਜ਼ਮਾਨਤ ਨਹੀਂ ਕਰਾਉਣੀ, ਹੁਣ ਪਰਚੇ ਦ- ਰੱਦ ਕਰਵਾ ਕੇ ਬਾਹਰ।
ਅਸੀਂ ਤਾਂ ਇਹੀ ਗੱਲ ਕੱਲ੍ਹ ਨੂੰ ਵੀ ਸਾਡੇ ਕੋਲ ਇਹੀ ਹੈ, ਅੱਜ ਵੀ ਅਸੀਂ ਜ਼ਮਾਨਤ ਨਹੀਂ ਕਰਾਉਂਦੇ ਸੀ। ਪਹਿਲਾਂ ਜ਼ਮਾਨਤ ਕਰਾ ਕੇ ਪਛਤਾਏ, ਜੋ ਉੱਥੇ ਝੰਡੇ ਗੱਡੇ ਹੁੰਦੇ ਸਾਨੂੰ ਅੱਜ ਨਸੀਬ ਤਾਂ ਇਕੱਠ ਕਰਨ ਦੀ ਲੋੜ ਹੀ ਨਹੀਂ ਪੈਂਦੀ ਤੀ। ਪਰ ਅਸੀਂ ਤਾਂ ਸਿੱਧਾ ਲੈ ਕੇ ਆਵਾਂਗੇ, ਕੋਈ ਸੀ ਜ਼ਮਾਨਤ ਨਹੀਂ ਕਰਾਉਣੀ। ਆ ਜੇ ਦਸ ਦਿਨ ਨੂੰ, ਆ ਜੇ ਵੀਹ ਦਿਨ ਨੂੰ, ਆ ਜੇ ਮਹੀਨੇ ਨੂੰ। ਸਾਡੇ ਤਾਂ ਸਿੱਧੀ ਕਾਲ ਇਹੀ ਆ ਵੀ ਅਸੀਂ ਤਾਂ ਕੋਈ ਜ਼ਮਾਨਤ ਨਹੀਂ ਕਰਾਉਣੀ, ਜਿਵੇਂ ਲੈ ਕੇ ਗਏ ਨੇ ਉਵੇਂ ਜੁਕਰੀ ਛੱਡ ਕੇ ਜਾਣ ਇੱਥੇ।
ਕੱਲ੍ਹ ਨੂੰ ਵੱਡਾ ਇਕੱਠ ਹੋਣ ਜਾ ਰਿਹਾ ਕੋਟ ਦੋਨਾ 'ਚ, ਕਿਸਾਨ ਜਥੇਬੰਦੀਆਂ ਵੀ ਆ ਰਹੀਆਂ ਨੇ, ਹੋਰ ਜਥੇਬੰਦੀਆਂ ਵੀ, ਕਲੱਬ ਵੀ ਆ ਰਹੇ ਨੇ, ਨੌਜਵਾਨ ਵੀ ਆ ਰਹੇ ਨੇ।
ਹਾਂਜੀ
ਕੀ ਕੋਈ ਨਵਾਂ ਸੰਘਰਸ਼ ਜੇਕਰ ਸਾਰਿਆਂ ਦੀ ਸਲਾਹ ਹੁੰਦੀ ਹੈ ਵਿੱਢ ਸਕਦੇ ਹੋ?
ਹਾਂਜੀ ਹੈਗੀ ਬ- ਬਿਲਕੁਲ ਤਿਆਰੀ ਹੈ ਜੀ। ਵੱਡੇ ਸੰਘਰਸ਼ ਦੀ ਸਾਡੀ ਤਿਆਰੀ ਹੈ ਡਕੌਂਦਾ ਯੂਨੀਅਨ ਵੱਲੋਂ, ਸਾਰੀਆਂ ਯੂਨੀਅਨ ਵੱਲੋਂ ਸਾਡੀ ਉਹ ਹੈ। ਅਸੀਂ ਪਿੱਛੇ ਤਾਂ ਹਟਦੇ ਨਹੀਂ। ਕੱਲ੍ਹ ਜਿਹੜੀ ਕਾਲ ਦਿੱਤੀ ਜਾਊਗੀ ਉਹ ਤੇ ਨਾ ਪਿੱਛੇ ਅੱਜ ਹਟੀਏ, ਨਾ ਅਸੀਂ ਕੱਲ੍ਹ ਹਟੀਏ।
ਇਹ ਵੀ ਦੇਖਣ ਨੂੰ ਮਿਲ ਰਿਹਾ ਜੀ, ਸਰਕਾਰ ਦੁਆਰਾ ਉਹਨਾਂ ਦੇ ਮੰਤਰੀ ਹੋਣ, ਉਹਨਾਂ ਦੇ ਐਮ ਐਲ ਏ ਸਾਹਿਬ ਹੋਣ, ਕੋਈ ਵੀ ਪੋਸਟ ਪਾਉਂਦੇ ਨੇ, ਸਾਰਿਆਂ ਦੇ ਥੱਲੇ ਕਮੈਂਟਾਂ 'ਚ ਭਾਨਾ ਸਿੱਧੂ ਜਿੰਦਾਬਾਦ ਇਹ ਦੇਖਣ ਨੂੰ ਮਿਲ ਰਿਹਾ ਇਸ ਸਮੇਂ।
ਅੱਜ ਵੀ ਜਿੰਦਾਬਾਦ ਆਈ, ਕੱਲ੍ਹ ਨੂੰ ਜਿੰਦਾਬਾਦ ਹੈ। ਇਹ ਤਾਂ ਅੱਜ ਵੀ ਜਿੰਦਾਬਾਦ ਹੀ ਕਹਿੰਦੇ ਸਾਰੇ, ਕੱਲ੍ਹ ਨੂੰ ਵੀ ਕਹਾਂਗੇ। ਸਰਕਾਰ ਦੇ ਮਾੜੇ ਨੀਤਾਂ ਤਾਂ ਅਸੀਂ ਅੱਜ ਵੀ ਕਹਿੰਦੇ, ਕੱਲ੍ਹ ਨੂੰ ਵੀ ਕਹਾਂਗੇ, ਇਹ 'ਚ ਕੋਈ ਸ਼ੱਕ ਸ਼ੁਬਾ ਵਾਲੀ ਗੱਲ ਨਹੀਂ। ਪਰ ਜਿੰਨਾ ਲੋਕਾਂ ਨੇ ਬਦਲਾਅ ਕਰਕੇ ਇੰਨਾ ਇਹਨਾਂ ਨੂੰ ਸਾਥ ਦਿੱਤਾ ਸੀ ਵੀ ਬਾਨਵੇਂ ਸੀਟਾਂ ਦਾ, ਪਰ ਇਹਨਾਂ ਨੇ ਖੇਹ ਕਰਤੀ ਲੋਕਾਂ ਦੀ ਨੌਜਵਾਨੀ ਦੀ। ਸਾਡੇ ਲਾਭ ਉੱਗੋ ਕਾਇਆ ਦੀ ਪਰਸੋਂ ਚੌਥੇ ਉਦੋਂ ਉਹਨੂੰ ਵੀ ਅਸੀਂ ਸਵਾਲ ਪਾਇਆ ਵੀ ਤੂੰ ਭਾਈ ਸਾਡੇ ਇੱਥੇ ਮਤਲਬ ਭਦੌੜ ਏਰੀਆ ਦਾ ਮ- ਮ- ਆਪਣਾ ਐਮ ਐਲ ਏ ਹੈ, ਤੂੰ ਆਵਾਜ਼ ਠਾ ਜਵਾਨੀ ਖਾਤਰ।
ਹਾਂਜੀ,
ਕਹਿੰਦਾ ਜੀ ਮੇਰੇ ਤਾਂ ਇਹ ਕੋਈ ਬੱਸ ਦੀ ਗੱਲ ਨਹੀਂ। ਵੀ ਕੱਲ੍ਹ ਨੂੰ ਵੀ ਵੋਟਾਂ ਲੋਕਾਂ ਨੂੰ ਹੈ ਜੀ।
ਅਸੀਂ ਪਾਈ ਸੀ ਉਹ, ਅਸੀਂ ਵੀ ਉਹ ਕਵਰੇਜ ਪਾਈ ਸੀਗੀ, ਉਹਨਾਂ ਦੇ ਇਹੀ ਕਹਿਣਾ ਵੀ ਮੈਂ ਗੱਲ ਕਰੂੰਗਾ, ਕੋਈ ਪਤਾ ਲੱਗਿਆ ਉਹਨਾਂ ਵੱਲੋਂ ਕੋਈ ਗੱਲ ਕੀਤੀ ਗਈ ਹੋਵੇ?
ਨਹੀਂ, ਕੋਈ ਗੱਲ ਨਹੀਂ ਕਰੀ, ਉਹ ਜਵਾਬ ਹੀ ਦੇਗਾ ਮੌਕੇ ਤੇ ਉੱਥੇ।
ਅੱਛਾ ਜੀ।
ਕਾਰਨ ਕੀ ਹੈ ਜੀ, ਮੰਤਰੀ ਸੁਣ ਨਹੀਂ ਰਿਹਾ, ਭਗਵੰਤ ਮਾਨ ਤਾਂ ਆਪਦੀ ਚਲਾ ਰਿਹਾ ਹੈ।
ਨਹੀਂ, ਇੱਥੇ ਇਹ ਵੀ ਗੱਲ ਸਾਹਮਣੇ ਆਉਂਦੀ ਹੈ, ਜਿਵੇਂ ਐਮ ਐਲ ਏ ਤੱਕ ਵੀ ਕਹਿ ਗਿਆ ਮੇਰੀ ਬੱਸ ਨਹੀਂ ਹੈਗੀ, ਇੱਕ ਨੋਰਮਲ ਪਰਚਾ ਹੀ ਹੈ ਜੇ ਦੇਖੀਏ, ਬੱਸ ਕਿਉਂ ਨਹੀਂ, ਮਤਲਬ ਉੱਪਰੋਂ ਪ੍ਰੈਸ਼ਰ ਹੈ ਕੋਈ?
ਉੱਪਰੋਂ ਪ੍ਰੈਸ਼ਰ ਹੈ ਜੀ ਇਹਨਾਂ ਦੇ। ਜਦੋਂ ਅਸੀਂ ਮ- ਆਪਾਂ ਕੋਈ ਤੁਸੀਂ ਆਏ ਹੋ, ਤੁਹਾਡਾ ਅਸੀਂ ਗੱਲਬਾਤ ਬਿਲਕੁਲ ਕਰੀ ਜਾਂਦੇ ਆ। ਅਸੀਂ ਮੰਤਰੀ ਨਾਲ ਗੱਲ ਹੀ ਕੀਤੀ ਤੀ ਵੀ ਭਾਈ ਤੇਰਾ ਇਲਾਕਾ, ਤੂੰ ਜਾ ਕੇ ਆਵਾਜ਼ ਠਾ ਵੀ ਕੱਲ੍ਹ ਨੂੰ ਮੈਨੂੰ ਕੌਣ ਪਿੰਡਾਂ 'ਚ ਵੜਨ ਦਊਗਾ।
ਹੂੰ ਹੂੰ
ਕੱਲ੍ਹ ਨੂੰ ਵੋਟਾਂ ਚੌਵੀ ਦੇ ਆਉਂਦੇ ਨੇ, ਉਦੋਂ ਬਾਅਦ 'ਚ ਫੇਰ ਆਉਣੀਆਂ ਨੇ। ਲੋਕ ਜ- ਜਨਤਾ ਨੇ ਫੈਸਲਾ ਦੇਣਾ ਨਾ ਫਿਰ, ਉਹ ਤਾਂ ਕੋਈ ਇਕੱਲੇ ਤਾਂ ਮੰਤਰੀ ਬਣ ਨਹੀਂ ਸਕਦੇ ਇਹ।
ਚੌਵੀ ਤੋਂ ਸਤਾਈਆਂ ਦੀ ਵੀ ਆਈ ਹੈ।
ਬਸ ਸਤਾਈ ਦੇ ਵੀ ਆ ਜਾਣਗੀਆਂ, ਕੋਈ ਚੱਕਰ ਵਾਲੀ ਗੱਲ ਇਹਨਾਂ ਲੱਗ ਜੂ ਪਤਾ ਵੀ ਸਾਡੇ ਹਲਕੇ 'ਚ ਨੇ ਕੀ ਕੀਤਾ ਹੈ ਤੇ ਕੀ ਜਵਾਬ ਦੇਵਾਂਗੇ ਅਸੀਂ।
ਸੋ ਹੋਰ ਵੀ ਗੱਲਬਾਤ ਕਰਦੇ ਹਾਂ ਤੇ ਨੌਜਵਾਨਾਂ ਨੂੰ ਪੁੱਛਦੇ ਹਾਂ, ਇੱਥੇ ਭਾਨਾ ਸਿੱਧੂ ਦੇ ਕਰੀਬੀ ਵੀ ਨੇ।
ਉਹ ਉਹ ਮੁੰਡੇ ਨਾਲ ਕਰ ਲਾ, ਉਹ ਸੁਖਪਾਲ ਨਾਲ।
ਸਤਿ ਸ੍ਰੀ ਅਕਾਲ ਜੀ, ਕੀ ਨਾਮ ਹੈ ਜੀ?
ਸਤਿ ਸ਼੍ਰੀ ਅਕਾਲ ਜੀ। ਸੁਖਪਾਲ ਸਿੰਘ ਹੈ ਜੀ।
ਤੁਸੀਂ ਭਾਨਾ ਸਿੱਧੂ ਦੇ ਚਾਚਾ ਜੀ ਲੱਗਦੇ ਹੋ?
ਹਾਂਜੀ।
ਤੇ ਕਿਵੇਂ ਦੇਖਦੇ ਹੋ ਸਾਰੀ ਕਾਰਵਾਈ ਨੂੰ ਜੋ ਵੀ ਹੋਈ ਹੈ ਹੁਣ ਤੱਕ, ਵੀਹ ਤਰੀਕ ਤੋਂ ਲੈ ਕੇ ਹੁਣ ਤੱਕ?
ਕਾਰਵਾਈ ਹੁਣ ਵੀਰੇ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਅੱਜ ਕੱਲ੍ਹ ਸੱਚ ਦਾ ਪਹਿਰਾ ਨਹੀਂ। ਜਿਹੜਾ ਬੰਦਾ ਸੱਚ ਦੇ ਨਾਲ ਖੜਦਾ, ਉਦੋਂ ਬੇਅੰਤ ਨੇ ਬਥੇਰਾ ਕੁਛ ਕਰਾਤਾ ਸੀ, ਉਹੀ ਆਹ ਸਰਕਾਰ ਦਾ ਹੁਣ ਸਿਸਟਮ ਹੋਇਆ ਪਿਆ।
ਹੂੰ
ਸਾਡੇ ਮਤਲਬ ਜਿਹੜਾ ਵੀ ਬੰਦਾ ਬੋਲਦਾ, ਜਿਹੜਾ ਵੀ ਬੰਦਾ ਸੱਚ ਖਾਤਰ ਬੋਲਿਆ, ਜਾਂ ਜੇਲ੍ਹ ਜਾਂ ਗੋਲੀ, ਠੀਕ ਆ ਨਾ।
ਜੇਲ੍ਹ ਜਾਂ ਗੋਲੀ ਹੈ?
ਉਹੀ ਉਹੀ ਗੱਲਾਂ ਇਹ ਸਾਡੇ ਨਾਲ ਕਰਦੇ ਨੇ ਵੀ ਸਾਡਾ ਹੁਣ ਜਵਾਕ ਆ ਯਾਰ, ਮੰਨ ਲਾ ਕਈ ਵਾਰ ਇਹ ਜਦੋਂ ਬੋਲਦਾ ਇਹ ਬੰਦੇ ਦੇ ਜਜ਼ਬਾਤ ਭੜਕਦੇ ਨੇ ਜੀ, ਉਦੋਂ ਇਹਨੂੰ ਪਤਾ ਨਹੀਂ ਲੱਗਦਾ ਵੀ ਮੈਂ ਕੀ ਕਰਾਂ। ਇਹ ਗੱਲਾਂ ਮੰਨ ਲਾ ਕਹਿੰਦੇ ਨੇ ਵੀ ਸਾਨੂੰ ਜੇ ਐਂ ਕਹਿਤਾ, ਸਾਨੂੰ ਜੇ ਐਂ ਕਹਿਤਾ, ਕਹਿਣ ਦਾ ਫਰਜ਼ ਨਹੀਂ ਬਣਦਾ।
ਇਹ ਵੀ ਲੋਕਾਂ ਦਾ ਇਹ ਗੱਲ ਤੇ ਵੀ ਕਹਿਣਾ, ਕੁਝ ਲੋਕਾਂ ਨੇ ਇਹ ਵੀ ਕਿਹਾ ਸੀ ਵੀ ਭਾਨਾ ਸਿੱਧੂ ਗੁੱਸੇ 'ਚ ਆ ਜਾਂਦਾ, ਪਰ ਕੁਝ ਲੋਕਾਂ ਦਾ ਕਹਿਣਾ ਜੇ ਪਿਆਰ ਨਾਲ ਉਹ ਪੈਸੇ ਦਿੰਦੇ ਹੋਣ, ਫਿਰ ਜਿਨ੍ਹਾਂ ਦੇ ਪੈਸੇ ਦੇਣੇ ਸੀ ਪਹਿਲਾਂ ਹੀ ਪਿਆਰ ਨਾਲ ਦੇ ਦਿੰਦੇ ਉਹਨਾਂ ਨੂੰ।
ਅੱਠ ਅੱਠ ਸਾਲ ਹੋ ਗਏ ਬਾਈ ਜੀ ਪੈਸਿਆਂ ਨੂੰ। ਸਾਰੇ ਸਾਰੇ ਏਜੰਟ ਤਾਂ ਠੱਗ ਨਹੀਂ, ਵਿੱਚ ਚੰਗੇ ਵੀ ਬਹੁਤ ਨੇ, ਪਰ ਜਿਹੜੇ ਦੱਬੀ ਬੈਠੇ ਸੀ, ਕੋਈ ਪਝੱਤਰ ਲੱਖ ਰੱਖੀ ਬੈਠਾ, ਕੋਈ ਤਰਵੰਜਾ ਲੱਖ ਹੈ, ਕਿਸੇ ਤੋਂ ਪੈਂਤੀ ਲੱਖ ਰੁਪਈਆ ਮੁੜਵਾਇਆ ਹਨਾ, ਉਹ ਬੰਦੇ ਤਾਂ ਅੱਜ ਮਾੜਾ ਕਹਿਣਗੇ ਜਿਹਦੇ ਘਰੋਂ ਪੈਸੇ ਮੁੜ ਗਏ। ਨਾਲ ਜਿਹੜੇ ਹੋਰ ਲੋਕ ਨੇ ਉਹ ਵੀ ਮੰਨ ਲਾ ਸਪੋਰਟ ਕਰਦੇ ਸੀ। ਜਦੋਂ ਹੁਣ ਉਹਨਾਂ ਨੂੰ ਸੀਸਾ ਪਤਾ ਲੱਗ ਗਿਆ ਵੀ ਯਾਰ ਭਾਨਾ ਤਾਂ ਸੱਚ ਬੋਲਦਾ, ਹੁਣ ਭਾਨਾ ਕਿਤੇ ਦਸ ਹਜ਼ਾਰ ਲੈ ਲੂ ਜੀ, ਪਰ ਤੁਹਾਡਾ ਮਨ ਮੰਨਦਾ ਹੀ ਭਾਨਾ ਕਿਤੇ ਦਸ ਹਜ਼ਾਰ ਲੈ ਲੂ? ਜਾਂ ਹੁਣ ਮੰਨ ਲਾ ਉਹ ਕੁੜੀ ਨੇ ਬਲੇਮ ਲਾਤਾ,
ਦੱਸ ਦੇ, ਕਹਿੰਦੇ ਦਸ ਹਜ਼ਾਰ ਦੀ ਤਾਂ ਚਾਹ ਹੀ ਲੱਗ ਜਾਂਦੀ ਹੈ ਬੁੱਧਵਾਰ ਨੂੰ।
ਚਲੋ ਜੀ ਉਹ ਮੰਨ ਲਾ ਸੰਗਤ ਆਉਂਦੀ ਹੈ ਹਨਾ, ਵਾਹਿਗੁਰੂ ਨੇ ਜੋ ਮੰਨ ਲਾ ਕਿਰਪਾ ਕੀਤੀ ਹੈ ਪਰਿਵਾਰ ਤੇ ਲੰਗਰ ਪਾਣੀ ਜੋ ਬਣਦਾ ਛਕ ਜਾਂਦੀ ਹੈ, ਉਹ ਚ ਮੰਨ ਲਾ ਕਿਸੇ ਦਾ ਆਪਾਂ ਕੋਈ ਕੌਣ ਛਕਾਉਣ ਵਾਲੇ ਹਨਾ, ਨਹੀਂ ਇਹ ਆਪਾਂ ਕਹਿੰਦੇ ਵੀ ਨਹੀਂ ਵਧੀਆ ਲੱਗਦੇ ਜੀ, ਮੰਨ ਲਾ ਉਹ ਤਾਂ ਸੰਗਤ ਦੀ ਚਾਹ ਹੈ।
ਡਿਊਟੀ ਦਾ ਨਹੀਂ, ਚਲੋ ਕਹਿਣ 'ਚ ਆ ਜਾਂਦੀ ਹੈ ਗੱਲ। ਹਾਂਜੀ ਹਾਂਜੀ।
ਵਾਹਿਗੁਰੂ ਨੇ ਜੇ ਕਿਰਪਾ ਕਰੀ ਅੱਜ ਭਾਨੇ ਤੇ ਹਨਾ, ਭਾਨੇ ਦੇ ਪਰਿਵਾਰ ਤੇ, ਇਹਦੇ ਦਾਦੇ ਤੋਂ ਲੈ ਕੇ ਕੁਰਬਾਨੀਆਂ ਚੱਲਦੀਆਂ ਆਈਆਂ ਨੇ। ਅੱਜ ਹੁਣ ਇਹ ਜਵਾਕ ਨੂੰ ਮੰਨ ਲਾ ਕੀ ਬਲੇਮ ਲਾਉਂਦੇ ਨੇ। ਜਿਹੜੇ ਹੁਣ ਪਹਿਲਾਂ ਇੱਕ ਪਰਚਾ ਹੋਇਆ ਸੀ ਖਾਸ ਖਾਸ ਵਾਲਾ, ਉਹ ਵੀ ਹੁਣ ਮੰਨ ਲਓ ਜੀ ਉਦੋਂ ਯੂਨੀਅਨ ਨਾਲ ਸੀ, ਯੂਨੀਅਨ ਨਹੀਂ ਕੈਂਸਲ ਕਰਵਾਇਆ, ਹੁਣ ਵੀ ਸਾਰੀਆਂ ਯੂਨੀਅਨ ਨਾਲ ਨੇ। ਯੂਨੀਅਨ ਦੇ ਨਾਲ ਜ਼ਿਆਦਾ ਸਿਸਟਮ ਹੋ ਜਾਂਦਾ ਨਾ, ਜ਼ਿਆਦਾ ਕਿਵੇਂ ਹੋ ਜਾਂਦਾ, ਇਹਨਾਂ ਨੂੰ ਪਤਾ ਲੱਗ ਜਾਂਦਾ ਵੀ ਆਹ ਬੰਦੇ ਸੱਚੇ ਨੇ ਯਾਰ। ਪਹਿਲਾਂ ਖਸਖਸ ਦਾ ਝੂਠਾ ਪਰਚਾ ਸੀ, ਅੱਜ ਕੱਲ੍ਹ ਮੰਨ ਲਓ ਜੀ ਚਿੱਟੇ ਨਾਲ ਨੌਜਵਾਨੀ ਕਿੰਨੇ, ਘੱਟੋ ਘੱਟ ਸਾਡੇ ਪਿੰਡ 'ਚ ਵੀਹ ਤੀਹ ਮੁੰਡੇ ਮਰ ਗਏ ਹੋਣਗੇ ਜੀ। ਜੇ ਉਹਨਾਂ ਨੂੰ ਮੰਨ ਲਾ ਕਿੰਨਿਆਂ ਨੂੰ ਹੁਣ ਨਾਲ ਲਈ ਫਿਰਦਾ ਅੱਜ, ਹਾਂਜੀ ਕਿੰਨਿਆਂ ਦੇ ਇਲਾਜ ਚੱਲੀ ਜਾਂਦੇ ਨੇ, ਛਿਆਹਠ ਸਤਾਹਠ ਤਾਂ ਕਮਲੇ ਨੇ ਜੀ, ਕਿੰਨੀਆਂ ਲੱਤਾਂ ਬਾਹਾਂ ਟੁੱਟੀਆਂ ਵਾਲੇ, ਕਿੰਨੇ ਹੋਰ ਨੇ, ਕਿੰਨਿਆਂ ਨੂੰ ਘਰ ਬਣਾ ਕੇ ਦਿੱਤੇ ਨੇ।
ਹੂੰ ਨਾ ਰੱਖਦਾ ਭਾਨਾ।
ਇਹ ਸਰਕਾਰਾਂ ਨੂੰ ਇਹ ਚੀਜ਼ਾਂ ਚੁੱਭਦੀਆਂ ਨੇ ਜੀ, ਜਿਹੜੀਆਂ ਜਿਹੜੇ ਕੰਮ ਸਰਕਾਰ ਨਹੀਂ ਕਰ ਸਕਦੀ ਉਹ ਭਾਨਾ ਸਿੱਧੂ ਕਰਦਾ। ਇਹ ਕਹਿੰਦੇ ਵੀ ਯਾਰ ਭਾਨੇ ਸਿੱਧੂ ਕੋਲੇ ਕੀ ਪਾਵਰ ਹੈ, ਭਾਨਾ ਸਿੱਧੂ ਜਦੋਂ ਅਗਲੇ ਦੇ ਧੌਣ ਤੇ ਗੋਡਾ ਧਰਦਾ ਵੀਰੇ, ਤਾਂ ਮੰਨ ਲਾ ਦੂ ਸਰਕਾਰ ਨੂੰ ਤਾਂ ਚੁੱਭਣਾ ਹੀ ਵੀ ਯਾਰ ਸਾਡੇ ਕੋਲ ਤਾਂ ਪਾਵਰ ਆ, ਸਾਡੀ ਤਾਂ ਕੋਈ ਗੱਲ ਨਹੀਂ ਸੁਣਦਾ ਵੀ ਉਹਦੀ ਕਿਉਂ।
ਕਹਿੰਦੇ ਨੱਬੇ ਪਰਸੈਂਟ ਤਾਂ ਸਿਰਫ ਨਾਰਮਲ ਫੋਨ ਤੇ ਹੀ ਪੈਸੇ ਵਾਪਸ ਆ ਜਾਂਦੇ ਨੇ, ਸਿਰਫ ਸਿੰਪਲ ਫੋਨ ਹੀ ਕਰਦਾ ਭਾਨਾ ਸਿੱਧੂ।
ਹਾਂ ਵੀਰੇ ਅਗਲੇ ਨੂੰ ਪਤਾ ਵੀ ਨਹੀਂ ਬਾਹਰ ਚ ਆਊਗਾ,
ਹੂੰ ਤੇ ਇੱਕ ਜੋ ਵੀ ਕਾਰਵਾਈ ਹੋਈ ਹੈ, ਪਰਚਾ ਦਰਜ ਹੁੰਦਾ ਹੈ, ਫਿਰ ਭਾਨਾ ਸਿੱਧੂ ਗ੍ਰਿਫਤਾਰ ਕੀਤਾ ਜਾਂਦਾ, ਰਿਮਾਂਡ ਤੇ ਤਸ਼ੱਦਦ ਕੀਤਾ ਜਾਂਦਾ, ਜਲੀਲ ਕੀਤਾ ਜਾਂਦਾ। ਉਹ ਤੋਂ ਬਾਅਦ 'ਚ ਜਦੋਂ ਜ਼ਮਾਨਤ ਹੁੰਦੀ ਹੈ, ਫਿਰ ਪਰਚਾ ਪਾ ਦਿੱਤਾ ਜਾਂਦਾ। ਇਹਦੇ ਪਿੱਛੇ ਮਨਸ਼ਾ ਕੀ ਲੱਗਦੀ ਹੈ ਤੁਹਾਨੂੰ? ਕੀ ਭਾਨਾ ਸਿੱਧੂ ਦੀ ਆਵਾਜ਼ ਚੁੱਪ ਕਰਾਉਣਾ ਚਾਹੁੰਦੇ ਨੇ ਜਾਂ ਫਿਰ ਕੋਈ ਏਜੰਟਾਂ ਦਾ ਪ੍ਰੈਸ਼ਰ ਹੈ?
ਇਹ ਜ਼ਿਆਦਾਤਰ ਤਾਂ ਪਤਾ ਕੀ ਗੱਲ, ਏਜੰਟਾਂ ਦੀ ਸਿਸਟਮ ਹੈ ਜੀ। ਅਗਲਾ ਕਹਿੰਦਾ ਯਾਰ ਆਪਣੇ ਕੰਮ 'ਚ ਠੇਸ ਵੱਜਦੀ ਆ, ਠੀਕ ਹੈ ਨਾ। ਅੱਜ ਕਿਸੇ ਦਾ ਕੰਮ ਖੜਦਾ ਜੀ, ਵਿੱਚ ਜਿਹੜੇ ਬੰਦੇ ਨੇ ਉਹਨਾਂ ਕੋਲੇ ਲਾਇਸੈਂਸ ਵੀ ਨਹੀਂ, ਬਿਨਾਂ ਲਾਇਸੈਂਸ ਤੋਂ ਦਫ਼ਤਰ ਬਣਾਇਆ ਜੀ, ਬੋਰਡ ਲਾਇਆ, ਚਲੋ ਜੀ ਤੋਤੋਂ ਦਸ ਲੱਖ ਲੈ ਲਿਆ, ਉਹ ਤੋਂ ਪੰਜ ਲੈ ਲਿਆ। ਇੱਕ ਸਾਡੇ ਭੋਲੇ ਭਾਲੇ ਵਿਚਾਰੇ ਜ਼ਿਮੀਂਦਾਰ ਹੁੰਦੇ ਨੇ ਹਨਾ, ਅਸੀਂ ਊਂ ਜੇ ਪਿੰਡ 'ਚ ਕਿਸੇ ਨੂੰ ਪੈਸੇ ਦੇਣੇ ਹੋਣ ਵੀਹ ਪੰਜਾਹ ਹਜ਼ਾਰ ਤਾਂ ਵੀ ਗਹਿਣੇ 'ਤੇ ਲਿਖ ਕੇ ਦਿੰਦੇ ਜਾਂ ਕਾਗਜ਼ 'ਤੇ ਲਿਖ ਕੇ ਦਿੰਦੇ ਹਾਂ। ਉਹਨਾਂ ਨੂੰ ਅਸੀਂ ਕਹਿੰਦੇ ਵੀ ਛੇਤੀ ਮੁੰਡਾ ਕੈਨੇਡਾ ਜਾਊਗਾ, ਇਹਨਾਂ ਨੂੰ ਪਵਾ ਦੇ ਯਾਰ ਪੈਸੇ, ਵੀ ਆਪਣਾ ਲੰਘ ਨਾ ਜਾਵੇ। ਉਹ ਬੰਦ ਹੀ ਇਹੋ ਜਿਹੇ ਤਰੀਕੇ ਨਾਲ ਨੇ ਜੀ। ਉਹਨਾਂ ਕੋਲ ਜਿਹੜੀਆਂ ਕੁੜੀਆਂ ਲੱਗਦੀਆਂ ਨੇ, ਤੁਹਾਨੂੰ ਜਦੋਂ ਫੋਨ ਕਾਲ ਆਊ ਤੁਹਾਨੂੰ ਤਾਂ ਐਂ ਲੱਗੂ ਵੀ ਯਾਰ ਆਪਾਂ ਤਾਂ ਜਹਾਜ਼ ਦੀ ਵਾਰੀ ਨੂੰ ਹੱਥ ਪਾ ਲਿਆ, ਵੀ ਕਿਤੇ ਲੇਟ ਨਾ ਹੋ ਜਾਈਏ।
ਹੂੰ ਉਹਦਾ ਐ ਕਹਿੰਦੇ ਨੇ ਵੀ ਤੁਹਾਡਾ ਇੱਕ ਇੱਕ ਪਾਈ ਵਾਪਸ ਹੋ ਜੂ ਜੇ ਕੰਮ ਨਾ ਬਣਿਆ।
ਹਾਂਜੀ ਹਾਂ, ਉਹ ਫਿਰ ਗੱਲਾਂ 'ਚ ਬੰਨ੍ਹਦੇ ਨੇ ਵੀਰੇ। ਪਹਿਲਾਂ ਤਾਂ ਹਰੇਕ ਹੀ ਕਹਿੰਦਾ ਵੀ ਸੱਤਰ ਰੁਪਈਆ ਨਹੀਂ ਲੈਂਦੇ, ਉਹ ਬਿਰਲੇ ਨੇ ਜਿਹੜੇ ਪੈਸਾ ਨਹੀਂ ਲੈਂਦੇ, ਬਾਅਦ 'ਚ ਲੈਂਦੇ ਨੇ। ਪਰ ਇਹ ਪੈਸੇ ਬਿਨਾਂ ਤਾਂ ਕੋਈ ਬੱਸ ਨਹੀਂ ਚੜਾਉਂਦਾ, ਉਹ ਤਾਂ ਜਹਾਜ਼ ਦੀਆਂ ਗੱਲਾਂ ਕਰਦੇ ਨੇ। ਚੜਾਉਂਦਾ ਕੋਈ ਤੈਨੂੰ? ਮੈਂ ਤਾਂ ਅੱਜ ਤੱਕ ਫਰੀ ਸਫ਼ਰ ਕਰਿਆ ਨਹੀਂ ਕਦੇ, ਬੱਸ ਨਹੀਂ ਚੜਾਉਂਦਾ ਵੀਰੇ, ਜਹਾਜ਼ ਚੜਾਉਣ ਦੀਆਂ ਗੱਲਾਂ ਕਰਦੇ ਨੇ।
ਸਹੀ ਗੱਲ ਹੈ,
ਇਹਨਾਂ ਨੇ ਗਰੀਬ ਕਿਸਾਨ ਮੰਨ ਲਾ ਕਿੰਨੇ ਜ ਲੋਕਾਂ ਨੇ ਜ਼ਮੀਨਾਂ ਗਹਿਣੇ ਕਰ ਕਰ ਜੀ ਇੱਥੇ ਆ ਕੇ ਬਥੇਰੇ ਰੋਂਦੇ ਨੇ ਜੀ। ਅਗਲਾ ਕਹਿੰਦਾ ਮੈਂ ਜ਼ਮੀਨ ਵੇਚੀ, ਕੋਈ ਕਹਿੰਦਾ ਮੈਂ ਘਰ ਵੇਚਿਆ, ਕੋਈ ਕਹਿੰਦਾ ਜੀ ਮੈਂ ਬਾਲੀਆਂ ਵੇਚੀਆਂ। ਉਹਨਾਂ ਕਿੰਨਿਆਂ ਕੁੜੀਆਂ ਦੇ, ਕਿੰਨੇ ਮੁੰਡਿਆਂ ਦੇ ਪੈਸੇ ਕਢਾ ਕੇ ਦਿੱਤੇ ਨੇ ਜੀ। ਉਹ ਚੀਜ਼ਾਂ ਹੁਣ ਮੰਨ ਲਾ ਹਰੇਕ ਨੂੰ ਰਾਸ ਨਹੀਂ ਆਉਂਦੀਆਂ। ਸੱਚ ਬੋਲਣਾ, ਸੱਚ ਨੂੰ ਹੀ ਫਾਂਸੀ ਹੈ ਜੀ ਇੱਥੇ, ਝੂਠੇ ਦੀ ਸਰਦਾਰੀ ਹੈ, ਜਿੰਨੇ ਝੂਠੇ ਨੇ।
ਸਹੀ ਗੱਲ।
ਜਿਵੇਂ ਹੁਣ ਆਪਾਂ ਮੰਨ ਲਾ ਪਿੱਛੇ ਜੇ ਬੋਲੇ ਸੀ, ਕਹਿੰਦੇ ਵੀ ਆਪਣਾ ਖੈਰਾ ਬਾਹਰ ਆ ਗਿਆ ਜੀ, ਖੈਰੇ ਤੇ ਪਰਚਾ ਹੋ ਗਿਆ। ਖੈਰਾ ਦਾ ਲੀਡਰ ਹੈ ਜੀ, ਖੈਰੇ ਤਾਂ ਪੰਜ ਹੋਰ ਹੋ ਜਾਣ। ਉਹਨਾਂ ਨੇ ਤਾਂ ਪਹਿਲਾਂ ਬਣਾਇਆ ਬਥੇਰਾ, ਪਹਿਲਾਂ ਕਾਂਗਰਸ 'ਚ ਸੀ, ਕਾਂਗਰਸ ਤੋਂ ਝਾੜੂ ਵਾਲਿਆਂ ਨਾਲ ਗਏ, ਝਾੜੂ ਤੋਂ ਫਿਰ ਉੱਧਰ ਬਣ ਗਏ ਜੀ, ਕਦੇ ਪ੍ਰਧਾਨ ਬਣ ਗਏ। ਉਹਨਾਂ ਦਾ ਉਹਦੀ ਉਹ ਭਾਨੇ ਦੀ ਮੁਕਾਬਲਾ ਥੋੜ੍ਹੀ ਕਰ ਲੂ। ਉਹ ਤਾਂ ਮੰਨ ਲਓ ਪੋਲੀਟੀਸ਼ਨ ਚੱਲਦੀ ਹੈ ਜੀ, ਉਹਦੇ ਤਾਂ ਚਾਹੇ ਪੰਜਾਹ ਪਰਚੇ ਕਰ ਦੇਣ, ਆਪਾਂ ਨੂੰ ਕੀ ਮਤਲਬ ਉਹਦਾ। ਪਰ ਭਾਨੇ ਨਾਲ ਤੁਲਨਾ ਨਾ ਨਾ ਕਰੋ।
ਹੂੰ
ਉਹ ਇੱਕ ਬੰਦਾ ਸੱਚ ਬੋਲਦਾ ਜੀ, ਉਦੋਂ ਪਾਣੀਆਂ ਦੀ ਆਵਾਜ਼ ਉਠਾਉਂਦਾ ਹੁੰਦਾ ਸੀ ਖੈਰਾ, ਹੁਣ ਕਿੱਧਰ ਵਗ ਗਏ ਪਾਣੀ ਜੀ?
ਹੂੰ
ਹੁਣ ਪਾਣੀ ਦੀ ਗੱਲ ਕਰਦਾ ਕੋਈ? ਆ ਸਾਡਾ ਸੂਆ ਸੁੱਕਿਆ ਪਿਆ, ਅੱਜ ਤੱਕ ਪਾਣੀ ਨਹੀਂ ਆਇਆ, ਹੁਣ ਪਾਣੀ ਛੱਡਿਆ ਜਦੋਂ ਦੂਜਾ ਦੂਜਾ ਪਾਣੀ ਲਾ ਲਿਆ ਕਣਕ ਨੂੰ। ਇਹੋ ਜਿਹੀਆਂ ਸਰਕਾਰਾਂ ਨੇ, ਇਹੋ ਜਿਹੇ ਸਾਡੇ ਲੀਡਰ ਨੇ ਵੀਰੇ। ਇਹ ਜਦੋਂ ਅਸੀਂ ਬੋਲਦੇ ਹਾਂ ਇਹਨਾਂ ਨੂੰ ਚੁੱਭਦਾ, ਕੱਚ ਵਾਂਗੂ ਚੁੱਭਦਾ। ਕੱਲਾ ਇੱਕ ਨਹੀਂ, ਕਿੰਨੇ ਨੌਜਵਾਨ ਚੁੱਭਦੇ ਸੀ ਜਿਹੜੇ ਬੋਲਦੇ ਨੇ। ਜਿਹੜੇ ਅਸੀਂ ਨਹੀਂ ਬੋਲਦੇ, ਅਸੀਂ ਆਪਦੇ ਪਿੰਡ ਤੱਕ ਹੀ ਸੀਮਤ ਹਾਂ। ਜਿਹੜੇ ਅਸੀਂ ਮੰਨ ਲਓ ਜੀ ਹੁਣ ਸਾਡੇ ਪਿੰਡ 'ਚ ਬਵੰਜਾ ਤਰਵੰਜਾ ਸੌ ਵੋਟ ਆ, ਉਹਦੇ ਵਿੱਚੋਂ ਕੱਲਾ ਇੱਕ ਇਨਸਾਨ ਹੈ ਭਾਨਾ ਸਿੱਧੂ, ਜਿਹੜਾ ਇਹ ਮੰਨ ਲਾ ਜਿਹਨੂੰ ਵੀ ਕਹਿੰਦਾ ਤਾਂ ਮਤਲਬ ਪੂਰਾ ਠੋਕ ਕੇ ਕਹਿੰਦਾ ਜੀ। ਜੇ ਮੰਨ ਲਾ ਤੁਹਾਨੂੰ ਫੋਨ ਵੀ ਕਰਨਾ, ਕਿਸੇ ਦੇ ਪੈਸਿਆਂ ਬਾਰੇ ਕਰਨਾ ਤਾਂ ਪੂਰਾ ਠੋਕ ਕੇ ਹੀ ਕਰਨਾ, ਲੇਲੇ ਪੇਪੇ ਨਹੀਂ ਕਰਨਾ, ਨਾ ਕਿਸੇ ਤੋਂ ਠਹਿਨੀ ਲੈਣੀ ਹੈ। ਜੇ ਕਿਸੇ ਤੋਂ ਠਹਿਨੀ ਲੈਤੀ ਹੁੰਦੀ ਵੀਰੇ ਤਾਂ ਕੋਈ ਪਰਚਾ ਨਹੀਂ ਹੁੰਦਾ ਸੀ, ਫਿਰ ਤਾਂ ਇਹਨਾਂ ਦੂਜਿਆਂ ਵਰਗੀ ਹੋ ਜਾਂਦਾ।
ਹੂੰ
ਇਹ ਜਿਵੇਂ ਹੁਣ ਮੰਨ ਲਾ ਕੁਛ ਨਾ, ਅਗਲਾ ਕਹਿੰਦਾ ਵੀ ਘੋੜੇ ਤੇ ਕਤੀੜਾਂ 'ਚ ਕੀ ਫਰਕ ਆ, ਆਹੀ ਫਰਕ ਹੈ। ਤੁਸੀਂ ਸਮਝਦੇ ਹੋ ਨਾ ਗੱਲ ਵੀ ਘੋੜੇ ਤੇ ਕਤੀੜ 'ਚ ਕੀ ਫਰਕ ਹੈ। ਜਿਹੜਾ ਕਤੀੜ ਹੁੰਦਾ ਅਗਲਾ ਲੈ ਕੇ ਪਾਸੇ ਪੈਸੇ ਪਾਸੇ ਹੋ ਜਾਂਦਾ, ਉਹਦੀ ਮੰਨ ਲਾ ਘੋੜ ਨੁਕਰੇ ਘੋੜੇ ਵਾਲੀ ਚਾਲ ਆ ਵੀ ਆਪਾਂ ਤਾਂ ਹੀ ਰਹਿਣਾ ਯਾਰ ਨਿਹੰਗ ਦੇ ਤੀਰ ਵਾਂਗੂ ਸਿੱਧਾ ਹੀ, ਵੀ ਜਿੰਨਾ ਚਿਰ ਜਿਉਣਾ ਅਣਖ ਨਾਲ ਹੀ ਜਿਉਣਾ, ਕਹਿੰਦਾ ਵੀ ਆਪਾਂ ਵਿਕਣਾ ਥੋੜ੍ਹੀ ਆ।
ਕੱਲ੍ਹ ਨੂੰ ਵੱਡਾ ਇਕੱਠ ਆ, ਜਥੇਬੰਦੀਆਂ ਵੀ ਆ ਰਹੀਆਂ ਨੇ, ਕਲੱਬ ਵੀ ਆ ਰਹੇ ਨੇ, ਨੌਜਵਾਨ ਵੀ ਵੱਡੀ ਗਿਣਤੀ ਦੇ ਵਿੱਚ ਆ ਰਹੇ ਨੇ। ਜਿਵੇਂ ਪਤਾ ਲੱਗਿਆ ਕਿ ਸ੍ਰੀ ਅੰਮ੍ਰਿਤਸਰ ਸਾਹਿਬ ਤੱਕ ਤੋਂ ਚੱਲੇ ਹੋਏ ਨੇ ਲੋਕ, ਅੱਜ ਵੀ ਦੂਰ ਆ ਕਾਫਲਾ।
ਹਾਂਜੀ,
ਕੱਲ੍ਹ ਨੂੰ ਤਾਂ ਜੋ ਸੰਘਰਸ਼, ਜੋ ਸਲਾਹ ਹੋਊਗੀ ਜਥੇਬੰਦੀਆਂ ਦੀ, ਕਲੱਬਾਂ ਦੀ, ਨੌਜਵਾਨਾਂ ਦੀ, ਉਹ ਤਾਂ ਸੰਘਰਸ਼ ਵਿੱਢਿਆ ਜਾਊਗਾ। ਕਿ ਉਸ ਤੋਂ ਪਹਿਲਾਂ ਕੋਈ ਅਪੀਲ ਕਰਨੀ ਚਾਹੁੰਦੇ ਹੋ?
ਅਸੀਂ ਤਾਂ ਸਾਰਿਆਂ ਨੂੰ ਬੇਨਤੀ ਇਹੀ ਆ ਵੀ ਵੱਧ ਚੜ੍ਹ ਕੇ ਜਿੰਨਾ ਵੱਡਾ ਇਕੱਠ ਹੋਊ ਜੀ, ਓਨਾ ਵੱਡਾ ਆਪਾਂ ਫੈਸਲਾ ਲਵਾਂਗੇ।
ਨਹੀਂ, ਉਹ ਤਾਂ ਚਲੋ ਸਾਰਾ ਪੰਜਾਬ ਹੀ ਤੁਹਾਡੇ ਨਾਲ ਆ, ਦੇਖਣ ਨੂੰ ਮਿਲ ਰਿਹਾ, ਜੋ ਪ੍ਰਸ਼ਾਸਨ ਹੈ, ਐਮ ਐਲ ਏ ਸਾਹਿਬ ਨੇ, ਮੰਤਰੀ ਨੇ, ਇੱਥੋਂ ਤੱਕ ਕਿ ਸੀ ਐਮ ਸਾਹਿਬ ਦੀ ਵੀ ਪੋਸਟ ਖੋਲ੍ਹ ਕੇ ਦੇਖ ਲਈਏ ਤਾਂ ਨੜਿਨਵੇਂ ਪਰਸੈਂਟ ਕਮੈਂਟ ਭਾਨਾ ਸਿੱਧੂ ਜਿੰਦਾਬਾਦ ਦੇ ਹੀ ਨੇ। ਸਾਡੇ ਕਹਿਣ ਦਾ ਮਤਲਬ ਇਹ ਸੀ ਕਿ ਤੁਸੀਂ ਕੋਈ ਸਰਕਾਰ ਨੂੰ, ਜਿਨ੍ਹਾਂ ਵੱਲੋਂ ਕਾਰਵਾਈ ਕੀਤੀ ਗਈ ਆ, ਉਹਨਾਂ ਨੂੰ ਕੋਈ ਅਪੀਲ ਕਰਨੀ ਚਾਹੁੰਦੇ ਹੋਵੋ ਕੱਲ੍ਹ ਦੇ ਸੰਘਰਸ਼ ਤੋਂ ਪਹਿਲਾਂ ਅੱਜ?
ਪਤਾ ਕੀ ਗੱਲ ਆ ਜੀ, ਉਹਨਾਂ ਨੂੰ ਉਹ ਕਿਹੜਾ ਜਵਾਕ ਨੇ ਵੀਰੇ, ਜਿਨ੍ਹਾਂ ਦੇ ਨਾਲ I S I P S ਅਫਸਰ ਨਾਲ ਨੇ, ਉਹਨਾਂ ਨੂੰ ਆਪਾਂ ਅਪੀਲ ਕੀ ਕਰਾਂਗੇ ਜੀ? ਉਹ ਤਾਂ ਆਪ ਹੀ ਪੜ੍ਹੇ ਲਿਖੇ ਬੰਦੇ ਨੇ, ਜਿਨ੍ਹਾਂ ਦੇ ਨਾਲ ਇੰਨੇ ਇੰਨੇ ਅਫਸਰ ਚੱਲਦੇ ਨੇ ਜੀ, ਉਹ ਮਿੰਟ ਮਿੰਟ ਤੇ ਰਾਏ ਦਿੰਦੇ ਨੇ ਵੀ ਯਾਰ ਭਾਨਾ ਸਿੱਧੂ ਇੱਕ ਨਿੱਕਾ ਜਿਹਾ ਜਵਾਕ ਆ ਬਲੂੰਗੜਾ, ਕੀ ਕਰੀ ਜਾਂਦੇ ਯਾਰ, ਵੀ ਉਹਨੂੰ ਸੱਚ ਦੇ ਗੱਲ ਨੂੰ ਸੱਚ ਦੇ ਗੱਲ 'ਚ ਗੂਠਾ ਦੇਈ ਜਾਂਦੇ ਹੋ ਤੁਸੀਂ।
ਹੂੰ
ਅਫਸਰਸ਼ਾਹੀ ਤਾਂ ਕਹਿੰਦੀ ਹੂੰ ਨਾਲ ਬੈਠੀ ਗੱਲ ਕਰ, ਹੁਣ ਇੱਕ ਉਹ ਬੋਲ ਨਹੀਂ ਸਕਦੇ, ਉਹ ਕਿਉਂ ਉਹਨਾਂ ਦੇ ਦਬਾਅ 'ਚ ਨੇ। ਹਰ ਇੱਕ ਬੰਦਾ ਕੋਈ ਵੀ ਮੁਲਾਜ਼ਮ ਆ, ਚਾਹੇ ਜਦੋਂ ਤਾਂ ਤੋਂ ਡੰਡਾ ਚੜ੍ਹਿਆ ਹੁੰਦਾ, ਅਗਲਾ ਬੋਲਦਾ ਨਹੀਂ, ਅਗਲਾ ਕਹਿੰਦਾ ਯਾਰ ਹੁਣ ਆਪਾਂ ਕੀ ਕਹਿ ਸਕਦੇ ਹਾਂ, ਨਾ ਸੀ ਐਮ ਨੂੰ ਕੌਣ ਕਹੂ ਜਾਂ ਕਿਸੇ ਮੰਤਰੀ ਨੂੰ ਕੌਣ ਕਹੂ, ਐਮ ਐਲ ਏ ਨੂੰ ਵੀ ਨਹੀਂ ਕਹਿ ਸਕਦਾ, ਮੁਲਾਜ਼ਮ ਤਾਂ ਕਹਿ ਸਕਦਾ ਕੋਈ ਨਹੀਂ ਕਹਿ ਸਕਦਾ, ਉਹਨਾਂ ਨੇ ਤਾਂ ਕਾਰਵਾਈ ਕਰਨੀ ਹੈ ਜਿਵੇਂ ਕਹਿਤੀ, ਠੀਕ ਹੈ ਜੀ।
ਨਹੀਂ। ਸੋ ਇਹ ਸਨ ਭਾਨਾ ਸਿੱਧੂ ਦੇ ਚਾਚਾ ਜੀ, ਜਿਨ੍ਹਾਂ ਨੇ ਗੱਲਬਾਤ ਕੀਤੀ ਹੈ। ਸੋ ਸਾਰੀਆਂ ਗੱਲਾਂ ਦਾ ਨਿਚੋੜ ਇਹੀ ਨਿਕਲ ਰਿਹਾ ਹੈ ਕਿ ਜੋ ਕੁਝ ਵੀ ਹੋ ਰਿਹਾ, ਧੱਕਾ ਹੋ ਰਿਹਾ ਹੈ, ਜ਼ਰੂਰਤ ਹੈ ਇਸ ਤੇ ਗੌਰ ਦੇਣ ਦੀ। ਉਸ ਤੋਂ ਵੀ ਵੱਡੀ ਜ਼ਰੂਰਤ ਹੈ ਨੌਜਵਾਨਾਂ ਨੂੰ, ਪੰਜਾਬ ਦੇ ਵਸਿੰਦਿਆਂ ਨੂੰ ਇਸ ਗੱਲ ਤੇ ਧਿਆਨ ਦੇਣ ਦੀ, ਕਿਉਂਕਿ ਭਾਨਾ ਸਿੱਧੂ ਜੋ ਤੁਹਾਡੇ ਲਈ ਆਵਾਜ਼ ਉਠਾਉਂਦਾ ਹੈ, ਅੱਜ ਉਸ ਨੂੰ ਜ਼ਰੂਰਤ ਹੈ, ਉਸ ਦੇ ਨਾਲ ਖੜ੍ਹਨ ਦੀ ਜ਼ਰੂਰਤ ਹੈ। ਸੋ ਕੱਲ੍ਹ ਨੂੰ ਵੱਡੀ ਗਿਣਤੀ ਦੇ ਵਿੱਚ ਇੱਥੇ ਇਕੱਠ ਹੋਵੇਗਾ। ਤੁਸੀਂ ਦੇਖ ਰਹੇ ਹੋ ਤਿਆਰੀਆਂ ਪੂਰੀਆਂ ਜ਼ੋਰਾਂ 'ਤੇ ਨੇ। ਸੋ ਕਿਹੜੇ ਕਿਹੜੇ ਦੋਸਤ ਪਹੁੰਚ ਰਹੇ ਨੇ, ਜ਼ਰੂਰ ਕਮੈਂਟ ਕਰਨਾ। ਮਿਲਦੇ ਹਾਂ ਜਲਦ ਫਿਰ ਤੋਂ ਕਿਸੇ ਹੋਰ ਅਪਡੇਟ ਦੇ ਨਾਲ। ਧੰਨਵਾਦ।